ਬੱਸ ਅੱਡਾ ਬਾਹਰ ਕੱਢੋ, ਬਾਹਰ ਕੱਢੋ, ਬਾਹਰ ਕੱਢੋ। ਮਾਨ ਸਰਕਾਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਗਵਰਨਮੈਂਟ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਹਾਂਜੀ ਦੋਸਤੋ, ਕਾਫੀ ਦਿਨਾਂ ਤੋਂ ਬਠਿੰਡਾ ਦੇ ਵਿੱਚ ਇੱਕ ਸੰਘਰਸ਼ ਕੀਤਾ ਜਾ ਰਿਹਾ ਹੈ। ਬਠਿੰਡਾ ਦੀਆਂ ਵੱਖ-ਵੱਖ ਜਥੇਬੰਦੀਆਂ ਵੱਲੋਂ, ਵੱਖ-ਵੱਖ ਅਦਾਰਿਆਂ ਵੱਲੋਂ, ਆਮ ਲੋਕਾਂ ਵੱਲੋਂ ਬੱਸ ਅੱਡੇ ਨੂੰ ਬਚਾਉਣ ਦਾ ਸੰਘਰਸ਼, ਬੱਸ ਅੱਡਾ ਬਚਾਓ ਸੰਘਰਸ਼ ਕਮੇਟੀ ਬਣੀ ਹੋਈ ਹੈ ਤੇ ਉਹਨਾਂ ਵੱਲੋਂ ਲਗਾਤਾਰ ਧਰਨੇ ਮੁਜ਼ਾਹਰੇ ਕੀਤੇ ਜਾ ਰਹੇ ਹੈ ਕਿ ਬੱਸ ਅੱਡਾ ਜਿਹੜਾ ਹੈਗਾ ਬਠਿੰਡੇ ਤੋਂ ਬਾਹਰ ਨਹੀਂ ਜਾਣਾ ਚਾਹੀਦਾ। ਪਰ ਅੱਜ ਇੱਕ ਨਵਾਂ ਧੜਾ ਸਾਹਮਣੇ ਆਇਆ ਹੈ, ਜਿਹੜਾ ਕਿ ਬੱਸ ਅੱਡਾ ਬਠਿੰਡੇ ਤੋਂ ਬਾਹਰ ਲਿਜਾਣ ਦੇ ਹੱਕ ਦੇ ਵਿੱਚ ਹੈ। ਇਹ ਕਿਉਂ ਲੋਕ ਨੇ, ਕਿਉਂ ਬੱਸ ਅੱਡੇ ਨੂੰ ਬਠਿੰਡੇ ਤੋਂ ਬਾਹਰ ਲਿਜਾਣਾ ਚਾਹੁੰਦੇ ਨੇ, ਕੀ ਤਰਕ ਦਿੰਦੇ ਨੇ? ਕਿਉਂਕਿ ਜਿਹੜਾ ਇੱਕ ਧੜਾ ਹੈ, ਉਹਨਾਂ ਨੇ ਆਪਣਾ ਤਰਕ ਦਿੱਤਾ ਕਿ ਸਾਡਾ ਬਿਜ਼ਨਸ ਠੱਪ ਹੋ ਜਾਊਗਾ, ਕਾਫੀ ਕੁਝ ਤਰਕ ਦਿੱਤੇ, ਪਰ ਇਹਨਾਂ ਦਾ ਤਰਕ ਕੀ ਹੈ? ਬੱਸ ਅੱਡੇ ਨੂੰ ਬਠਿੰਡੇ ਤੋਂ ਬਾਹਰ ਕਿਉਂ ਲਿਜਾਣਾ ਚਾਹੁੰਦੇ ਆ? ਹੱਥਾਂ 'ਚ ਬੈਨਰ ਫੜਿਆ ਕਿ ਮਲੋਟ ਰੋਡ ਉੱਤੇ ਬਣ ਰਹੇ ਬੱਸ ਸਟੈਂਡ ਦਾ ਅਸੀਂ ਸਮਰਥਨ ਕਰਦੇ ਹਾਂ। ਆਪਾਂ ਗੱਲਬਾਤ ਕਰਦੇ ਹਾਂ ਕਿ ਕੀ ਕਾਰਨ ਹੈ, ਕਿਉਂ ਸਮਰਥਨ ਕਰਦੇ ਹੋ ਤੁਸੀਂ?
ਹਾਂਜੀ ਸਰ, ਕੀ ਨਾਮ ਆ ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਅੱਜ ਇਕੱਠੇ ਹੋਏ ਆ?
ਮੇਰਾ ਨਾਮ ਜੀ ਡਾਕਟਰ ਤਰਸੇਮ ਗਰਗ ਹੈ। ਮੈਂ ਬਠਿੰਡਾ ਦਾ ਹੀ ਰਹਿਣ ਵਾਲਾ, ਟੈਗੋਰ ਨਗਰ ਦੇ ਵਿੱਚ ਮੇਰੀ ਰਿਹਾਇਸ਼ ਹੈ। ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ ਕਿ ਜਿਹੜਾ ਬਠਿੰਡੇ ਦੇ ਵਿੱਚ ਇੱਕ ਨਵਾਂ ਬੱਸ ਅੱਡਾ ਬਣ ਰਿਹਾ, ਉਹਦੇ ਹੱਕ ਦੇ ਵਿੱਚ ਜਿਹੜੇ ਅਸੀਂ ਸਾਰੇ ਸ਼ਹਿਰ ਦੇ ਕੁਝ ਲੋਕ ਨੇ, ਜਿਹੜੇ ਵਪਾਰੀ ਨੇ, ਕੁਝ ਲੋਕ ਹੈ ਜਿਹੜੇ ਐਸੋਸੀਏਸ਼ਨਾਂ, ਐਨਜੀਓਜ਼ ਨਾਲ ਜੁੜੇ ਹੋਏ ਨੇ, ਵੀ ਜਿਹੜਾ ਬਠਿੰਡੇ 'ਚ ਇੱਕ ਨਵਾਂ ਬੱਸ ਅੱਡਾ ਸਰਕਾਰ ਨੇ ਪ੍ਰਪੋਜ਼ ਕੀਤਾ ਹੈ, ਉਹ ਨਵਾਂ ਬੱਸ ਅੱਡਾ ਬਣ ਰਿਹਾ ਹੈ। ਕੁਝ ਰਾਜਨੀਤਿਕ ਪਾਰਟੀਆਂ ਦੇ ਲੋਕ ਜਾਂ ਕੁਝ ਕਹਿ ਲਓ ਕਿ ਕੁਝ ਐਸੇ ਲੋਕ ਜਿਹੜੇ ਨਹੀਂ ਚਾਹੁੰਦੇ ਕਿ ਬਠਿੰਡੇ ਦੀ ਡਿਵੈਲਪਮੈਂਟ ਹੋਵੇ, ਉਹ ਗੁੰਮਰਾਹ ਕਰ ਰਹੇ ਨੇ ਵਪਾਰੀਆਂ ਨੂੰ, ਸਾਡੇ ਸਮਾਜ ਸੇਵੀਆਂ ਨੂੰ, ਸਾਡੇ ਸ਼ਹਿਰ ਦੇ ਲੋਕਾਂ ਨੂੰ ਕਿ ਇਹ ਬੱਸ ਅੱਡਾ ਸ਼ਿਫਟ ਹੋ ਰਿਹਾ। ਇਹ ਬੱਸ ਅੱਡਾ ਇੱਥੋਂ ਬੰਦ ਹੋ ਕੇ ਸ਼ਹਿਰ ਤੋਂ ਕੋਈ 8 ਕਿਲੋਮੀਟਰ ਕਹਿ ਜਾਂਦਾ, ਕੋਈ 10 ਕਿਲੋਮੀਟਰ ਕਹਿ ਜਾਂਦਾ, ਐਕਚੁਅਲੀ 4 4.5 ਕਿਲੋਮੀਟਰ ਦੇ ਲਗਭਗ ਅੰਬੂਜਾ ਫੈਕਟਰੀ ਦੇ ਨਾਲ ਜਾ ਰਿਹਾ, ਜਿੱਥੇ ਥਰਮਲ ਦੀ ਲਗਭਗ ਟੋਟਲ ਜਿਹੜੀ 2200 ਏਕੜ ਲੈਂਡ ਹੈ, ਉਹ 2200 ਏਕੜ ਲੈਂਡ ਥਰਮਲ ਦੀ ਪਈ ਹੈ ਜਿਹੜੀ ਵੇਕੈਂਟ ਹੈ, ਜਿੱਥੇ ਸ਼ਹਿਰ ਦੀ ਡਿਵੈਲਪਮੈਂਟ ਹੋਣੀ ਹੈ। ਤਾਂ ਅਸੀਂ ਇਹ ਚਾਹੁੰਦੇ ਹਾਂ ਕਿ ਜੇ ਸ਼ਹਿਰ ਦੇ ਵਿੱਚ ਦੋ ਬੱਸ ਅੱਡੇ ਹੋ ਜਾਣਗੇ, ਇੱਕ ਇਹ ਜਿਹੜਾ ਮੌਜੂਦਾ ਬੱਸ ਅੱਡਾ ਹੈ ਇਹ ਹੋ ਜਾਏਗਾ, ਇੱਕ ਜਿਹੜਾ ਨਵਾਂ ਬੱਸ ਅੱਡਾ ਬਣ ਰਿਹਾ, ਤਾਂ ਇਹਦੇ ਵਿੱਚ ਮੈਨੂੰ ਨਹੀਂ ਲੱਗਦਾ ਵੀ ਕੋਈ ਇਤਰਾਜ਼ ਹੈ। ਹਾਂ, ਜੇ ਮੈਂ ਇਸ ਚੀਜ਼ ਦੇ ਮੈਂ ਫਿਰ ਇੱਕ ਗੱਲ ਮੀਡੀਆ ਦੇ ਥਰੂ ਕਹਿਣਾ ਕਿ ਜੇ ਬੱਸ ਅੱਡਾ ਬੰਦ ਕਰਨ ਦੀ ਨੌਬਤ ਆਉਂਦੀ ਹੈ ਤਾਂ ਅਸੀਂ ਇਸ ਦੇ ਸ਼ਾਇਦ ਕਿਤੇ ਨਾ ਕਿਤੇ ਅਸੀਂ ਵਿਰੋਧ 'ਚ ਆ ਜਾਵਾਂਗੇ, ਨਹੀਂ ਯਾਰ ਵੀ ਸ਼ਹਿਰ ਦੀ ਬਹੁਤ ਵੱਡੀ ਆਬਾਦੀ ਇਸ ਪਾਸੇ ਹੈ, ਇਸ ਬੱਸ ਅੱਡੇ ਨੂੰ ਬੰਦ ਨਹੀਂ ਕੀਤਾ ਜਾਣਾ ਚਾਹੀਦਾ। ਜੋ ਸਰਕਾਰ ਦੀ ਪ੍ਰਪੋਜ਼ਲ ਹੈ, ਇਹ ਬੱਸ ਅੱਡਾ ਐਜ਼ ਸੱਚ ਚੱਲਦਾ ਰਹੇਗਾ। ਨਵਾਂ ਬੱਸ ਅੱਡਾ ਸ਼ਹਿਰ ਤੋਂ ਬਾਹਰ ਇੱਕ ਹੋਰ ਬਣ ਰਿਹਾ ਹੈ ਤਾਂ ਕਿ ਇੱਕ ਤਾਂ ਟ੍ਰੈਫਿਕ ਘਟਾਇਆ ਜਾ ਸਕੇ, ਇੱਕ ਜਿਹੜੇ ਦੂਜੇ ਲੋਕ ਜਿਨ੍ਹਾਂ ਨੂੰ ਇਹ ਬੱਸ ਅੱਡਾ 8-10 ਕਿਲੋਮੀਟਰ ਪੈਂਦਾ ਹੈ, ਜੇ ਉਹ 3-4 ਕਿਲੋਮੀਟਰ ਪੈ ਜਾਏਗਾ ਤਾਂ ਉਹਨਾਂ ਵਾਸਤੇ ਸੌਖਾ ਹੋ ਜਾਏਗਾ। ਤਾਂ ਕੁਝ ਲੋਕਾਂ ਦਾ ਇਹ ਵੀ ਪੁਆਇੰਟ ਆਫ View ਹੈ। ਮੇਰੇ ਇੱਕ ਮਿੱਤਰ ਨੇ ਮੈਨੂੰ, ਉਹਨਾਂ ਦਾ ਫੋਨ ਆਇਆ ਵੀ ਯਾਰ ਡੱਬਵਾਲੀ ਰੋਡ ਤੇ ਨਵਾਂ ਬੱਸ ਅੱਡਾ ਗਿਆ ਜਿਹੜੀ ਡਿਵੈਲਪ ਹੋ ਗਈ। ਮੈਂ ਮੇਰੇ ਉਹਨਾਂ ਵੀਰਾਂ ਨੂੰ, ਮੇਰੇ ਦੋਸਤ ਨੇ ਸਾਰੇ, ਉਹਨਾਂ ਨੂੰ ਰਿਕੁਐਸਟ ਕਰਦਾ ਕਿ ਡੱਬਵਾਲੀ ਰੋਡ ਦੇ ਉੱਤੇ ਏਮਜ਼ ਹਸਪੀਟਲ ਆਇਆ ਹੈ। ਏਮਜ਼ ਹਸਪੀਟਲ ਉਹ ਹੈ ਜਿਹੜਾ ਪੰਜਾਬ, ਹਰਿਆਣਾ, ਰਾਜਸਥਾਨ, ਹਿਮਾਚਲ ਸਾਰਿਆਂ ਨੂੰ ਮੈਡੀਕਲ ਫੈਸਿਲਿਟੀਜ਼ ਦੇ ਰਿਹਾ, ਇਹਦੇ ਕਰਕੇ ਉਹ ਡਿਵੈਲਪ ਹੋਇਆ। ਜਿਹੜੀ ਆਪਾਂ ਗੱਲ ਕਰ ਲਈਏ ਭੁੱਚੋ ਰੋਡ, ਭੁੱਚੋ ਰੋਡ ਦੇ ਉੱਤੇ ਆਦੇਸ਼ ਹਸਪੀਟਲ, ਆਦੇਸ਼ ਯੂਨੀਵਰਸਿਟੀ ਆਈ ਹੈ ਤੇ ਜਾਂ ਉਦੋਂ ਅੱਗੇ ਫੈਕਟਰੀ ਆਊਟਲੈਟ ਆਇਆ ਜਿਹੜਾ ਕਿ ਬਰਨਾਲੇ ਤੱਕ ਡਿਵੈਲਪ ਹੋ ਗਿਆ। ਉਦੋਂ ਬਾਅਦ ਗੱਲ ਕਰ ਲਈਏ ਗੋਨਿਆਣਾ ਰੋਡ ਦੇ ਉੱਤੇ, ਗੋਨਿਆਣਾ ਰੋਡ ਦੇ ਉੱਤੇ ਵੀ ਐਸੇ ਕਈ ਪ੍ਰੋਜੈਕਟ ਆ ਗਏ ਨੇ, ਇੰਡਸਟਰੀਜ਼ ਆ ਗਈਆਂ ਨੇ ਜਾਂ ਆਪਾਂ ਕਹਿ ਲਈਏ ਕਿ ਕਈ ਕਲੋਨੀਜ਼ ਆ ਗਈਆਂ ਨੇ ਜਿਹੜੇ ਕਿ ਗੋਨਿਆਣੇ ਦੇ ਨਾਲ ਤੱਕ ਲੱਗ ਗਈਆਂ ਤੇ ਗੋਨਿਆਣਾ ਰੋਡ ਡਿਵੈਲਪ ਹੋ ਗਈ ਹੈ। ਇਸੇ ਤਰ੍ਹਾਂ ਹੀ ਮਾਨਸਾ ਰੋਡ ਦੇ ਉੱਤੇ ਡੀ ਮਾਰਟ ਆ ਗਿਆ, ਹਸਪੀਟਲਸ ਆ ਗਏ, ਅੱਗੇ ਕਲੋਨੀਜ਼ ਆ ਗਈਆਂ, ਤਾਂ ਅੱਗੇ ਸਕੂਲ ਆ ਗਏ, ਡਿਵੈਲਪ ਹੋ ਗਿਆ। ਇੱਕ ਮਲੋਟ ਰੋਡ ਐਸੀ ਰੋਡ ਸੀ ਜਿਹਦੀ ਡਿਵੈਲਪਮੈਂਟ ਨਹੀਂ ਹੋਈ ਸੀ, ਜਿਹੜੀ ਰਹਿ ਗਈ ਸੀ। ਥਰਮਲ ਜਦੋਂ ਬੰਦ ਹੋਇਆ, ਥਰਮਲ ਕਲੋਜ਼ ਹੋਇਆ, ਉਹਦੀ 2200 ਏਕੜ ਲੈਂਡ ਸੀ, ਉੱਥੇ ਕਈ ਤਰ੍ਹਾਂ ਦੇ ਪ੍ਰਪੋਜ਼ਲ ਗਏ ਸੀ। ਕਾਂਗਰਸ ਗਵਰਨਮੈਂਟ ਵੇਲੇ ਵੀ ਇੱਥੇ ਡਰੱਗ ਪਾਰਕ ਦਾ ਇੱਕ ਪ੍ਰਪੋਜ਼ਲ ਗਿਆ ਸੀ, ਜਿਹੜਾ ਕਿ ਚਲੋ ਕਿਸੇ ਮੰਤਰੀ ਦੀ ਵੱਧ ਪਾਵਰ ਹੋਣੀ, ਇੱਥੋਂ ਸ਼ਿਫਟ ਹੋ ਕੇ ਸ਼ਾਇਦ ਮੈਨੂੰ ਲੱਗਦਾ ਸ਼ਾਇਦ ਜੇ ਮੈਂ ਸਹੀ ਹਾਂ ਤਾਂ ਰੋਪੜ ਵਾਲੇ ਪਾਸੇ ਕਿਤੇ ਪਾਸੇ ਸ਼ਿਫਟ ਹੋਇਆ ਸੀ। ਤਾਂ ਉਹ ਵੇਕੈਂਟ ਜ਼ਮੀਨ ਨੂੰ ਜੇ ਸਾਡੀ ਸਰਕਾਰ ਨੇ, ਸਾਡੇ ਪ੍ਰਸ਼ਾਸਨ ਨੇ ਡਿਵੈਲਪਮੈਂਟ ਕਰਨ ਦੀ ਸੋਚਿਆ, ਤਾਂ ਮੈਨੂੰ ਨਹੀਂ ਲੱਗਦਾ ਵੀ ਇਹਦੇ ਵਿੱਚ ਸ਼ਹਿਰ ਦੇ ਕਿਸੇ ਨੂੰ ਵਿਰੋਧ ਹੋਣਾ ਚਾਹੀਦਾ।
ਮੈਂ ਥੋੜ੍ਹਾ ਜਿਹਾ ਬਠਿੰਡੇ ਦੀ ਬੈਕਗਰਾਉਂਡ ਦੀ ਗੱਲ ਦੱਸਾਂ ਤਾਂ ਬਠਿੰਡੇ ਦੇ ਉੱਤੇ ਇੱਕ ਸੰਕਟ ਰਿਹਾ ਕਿ ਬਠਿੰਡੇ ਨੂੰ ਡਿਵੈਲਪ ਹੋਣ ਦਾ ਕੋਈ ਥਾਂ ਨਹੀਂ ਮਿਲਿਆ। ਬਠਿੰਡਾ ਸ਼ਹਿਰ ਦੇ ਵਿੱਚ ਇੱਕ ਪਾਸੇ 10 ਕਿਲੋਮੀਟਰ ਥਾਂ ਛਾਉਣੀ ਨੇ ਘੇਰਿਆ, ਦੂਜੇ ਪਾਸੇ 5-4 ਕਿਲੋਮੀਟਰ ਥਾਂ ਥਰਮਲ ਨੇ, NFL ਨੇ ਤੇ ਝੀਲਾਂ ਨੇ ਘੇਰਿਆ, ਜਿਹਦੇ ਕਰਕੇ ਬਠਿੰਡਾ ਇੱਧਰ ਵੀ ਨਹੀਂ ਵੱਧ ਸਕਿਆ, ਉੱਧਰ ਵੀ ਨਹੀਂ ਵੱਧ ਸਕਿਆ। ਤੀਸਰਾ, ਬਠਿੰਡੇ ਦੇ ਇੱਕ ਸਾਈਡ ਤੇ ਰੇਲਵੇ ਸਟੇਸ਼ਨ ਤੇ ਇੱਕ ਵੱਡਾ ਜੰਕਸ਼ਨ ਹੋਣ ਕਰਕੇ ਬਠਿੰਡੇ ਨੂੰ ਉੱਧਰ ਗਰੋ ਹੋਣ ਦਾ ਮੌਕਾ ਨਹੀਂ ਮਿਲਿਆ, ਜਿਹਦਾ ਰਿਜ਼ਲਟ ਇਹ ਹੋਇਆ ਕਿ ਬਠਿੰਡਾ ਸ਼ਹਿਰ ਪ੍ਰਾਪਰਟੀ ਦੇ ਮਾਮਲੇ ਦੇ ਵਿੱਚ ਪੂਰੇ ਪੰਜਾਬ ਦੇ ਉੱਤੋਂ ਮਹਿੰਗਾ ਹੈ। ਇੰਨੀ ਮਹਿੰਗੀ ਥਾਂ ਪੂਰੇ ਪੰਜਾਬ ਦੇ ਵਿੱਚ ਕਿਤੇ ਵੀ ਨਹੀਂ ਜਿੰਨੀ ਮਹਿੰਗੀ ਥਾਂ ਬਠਿੰਡੇ ਦੇ ਵਿੱਚ ਹੈ। ਜੇ ਛੋਟਾ ਜਿਹਾ ਇੱਕ ਸ਼ੋਰੂਮ ਵੀ ਲੈਣਾ ਹੋਵੇ ਤਾਂ ਵੀ ਉਹਦੀ ਕੀਮਤ 3-4 ਕਰੋੜ ਰੁਪਈਏ ਹੈਗੀ। ਉਹਦਾ ਕਾਰਨ ਇਹੀ ਹੈ ਕਿ ਬਠਿੰਡਾ ਗਰੋ ਨਹੀਂ ਹੋਇਆ। ਹੁਣ ਪੁਲ ਬਣੇ ਨੇ, ਸੜਕਾਂ ਬਣੀਆਂ ਨੇ, ਤਾਂ ਬਠਿੰਡੇ ਨੂੰ ਲੋੜ ਹੈਗੀ ਗਰੋ ਹੋਣ ਦੀ। ਜੇ ਬਠਿੰਡਾ ਬਾਹਰਲੇ ਪਾਸੇ ਗਰੋ ਹੋਏਗਾ ਤਾਂ ਹੀ ਬਠਿੰਡੇ ਦੇ ਵਿੱਚ ਥਾਂ ਸਸਤਾ ਹੋਏਗਾ। ਬਠਿੰਡਾ ਸੈਂਕੜੇ ਸਾਲਾਂ ਤੋਂ ਭੀੜੇ ਬਾਜ਼ਾਰਾਂ ਦੇ ਵਿੱਚ 8-8, 10-10 ਫੁੱਟ ਚੌੜੀਆਂ ਸੜਕਾਂ ਦੇ ਵਿੱਚ, 10-10 ਫੁੱਟ ਦੇ ਸ਼ੋਰੂਮਾਂ ਦੇ ਵਿੱਚ, ਜਰਜਰ ਇਮਾਰਤਾਂ ਦੇ ਵਿੱਚ ਚੱਲ ਰਿਹਾ ਹੈ। ਬਠਿੰਡੇ ਦੇ ਵਿੱਚ ਇੱਕ ਪਹਿਲਾਂ ਸੰਕਟ ਰਿਹਾ ਕਿ ਬਠਿੰਡਾ ਇੱਕ ਟਿੱਬਿਆਂ ਦਾ ਸ਼ਹਿਰ ਹੈ, ਇੱਥੇ ਸੀਵਰੇਜ ਸਿਸਟਮ ਕਾਮਯਾਬ ਨਹੀਂ ਹੋਇਆ, ਜਿਹਦੇ ਕਰਕੇ ਬਠਿੰਡੇ ਦੀਆਂ ਪੁਰਾਣੀਆਂ ਸਾਰੀਆਂ ਬਿਲਡਿੰਗਾਂ ਜਰਜਰ ਹੋ ਚੁੱਕੀਆਂ ਨੇ।
ਤੇ ਬਠਿੰਡੇ ਦੇ ਵਿੱਚ ਟ੍ਰੈਫਿਕ ਬਹੁਤ ਜ਼ਿਆਦਾ ਵੱਧ ਗਿਆ। ਅੱਜ ਹਰ ਆਦਮੀ ਕੋਲੇ ਕਾਰਾਂ ਨੇ, ਜੀਪਾਂ ਨੇ, ਤੇ ਬਠਿੰਡੇ ਦੇ ਵਿੱਚ ਜੇ ਕੋਈ ਬਾਜ਼ਾਰ ਦੇ ਵਿੱਚ ਜਾਂਦਾ ਤਾਂ ਉਹਨੂੰ ਕਿਤੇ ਵੀ ਗੱਡੀ ਖੜ੍ਹਾਉਣ ਲਈ ਥਾਂ ਨਹੀਂ ਮਿਲਦਾ। ਰਿਜ਼ਲਟ ਇਹ ਹੁੰਦਾ ਕਿ ਬਠਿੰਡੇ ਤੋਂ ਲੋਕੀ ਵੈਸੇ ਹੀ ਅਵੋਇਡ ਕਰਦੇ ਨੇ, ਦੂਜੇ ਸ਼ਹਿਰਾਂ 'ਚ ਜਾਣਾ ਪਸੰਦ ਕਰਦੇ ਨੇ। ਬਠਿੰਡੇ ਦੇ ਬਾਜ਼ਾਰ ਇੰਨੇ ਭੀੜੇ ਹੋ ਚੁੱਕੇ ਨੇ ਕਿ ਉੱਥੇ ਡੇਲੀ ਟ੍ਰੈਫਿਕ ਦੀ ਸਮੱਸਿਆ, ਟ੍ਰੈਫਿਕ ਦੀ ਸਮੱਸਿਆ ਲਈ ਕਾਰ ਪਾਰਕਿੰਗ ਬਣਾਈ ਵੀ, ਪਰ ਉੱਥੇ ਰੋਜ਼ ਦੀਆਂ ਲੜਾਈਆਂ ਝਗੜੇ। ਰਿਜ਼ਲਟ ਇਹ ਹੋਇਆ ਕਿ ਬਠਿੰਡਾ ਗਰੋ ਨਹੀਂ ਕਰ ਰਿਹਾ। ਜੇ ਬਠਿੰਡੇ ਨੇ ਗਰੋ ਕਰਨਾ ਤਾਂ ਇਹ ਜ਼ਰੂਰੀ ਹੈਗਾ ਕਿ ਬਠਿੰਡੇ ਨੂੰ ਦੋ ਬੱਸ ਸਟੈਂਡ ਮਿਲਣ। ਮੈਂ ਇਹ ਕਹਿਣਾ ਵੀ ਇੱਕ ਛੋਟੇ ਜਿਹੇ ਪਿੰਡ ਦੇ ਵੀ ਦੋ ਦੋ ਤਿੰਨ ਤਿੰਨ ਬੱਸ ਸਟੈਂਡ ਨੇ, ਇੱਕ ਇੱਕ ਪਿੰਡ ਦੇ ਦੋ ਦੋ ਤਿੰਨ ਤਿੰਨ ਬੱਸ ਸਟੈਂਡ ਨੇ, ਤਾਂ ਇੱਕ ਸ਼ਹਿਰ ਦੇ ਦੋ ਬੱਸ ਸਟੈਂਡ ਕਿਉਂ ਨਹੀਂ ਹੋ ਸਕਦੇ? ਦੋ ਦੇ ਤਿੰਨ ਵੀ ਹੋ ਸਕਦੇ ਨੇ। ਇਸ ਲਈ ਇਹ ਜ਼ਰੂਰੀ ਹੈਗਾ ਕਿ ਜੇ ਬਠਿੰਡੇ ਦੇ ਲੋਕ ਆਪਦੇ ਘਰਾਂ ਵਾਸਤੇ ਬਾਹਰ ਕਲੋਨੀਆਂ ਦੇ ਵਿੱਚ ਥਾਂ ਲੈ ਸਕਦੇ ਨੇ। ਤੁਸੀਂ ਦੇਖੋ ਕਿ ਅੱਜ ਤੋਂ 30-40 ਸਾਲ ਪਹਿਲਾਂ ਬਠਿੰਡਾ 1-2 ਕਿਲੋਮੀਟਰ ਦੇ ਵਿੱਚ ਹੀ ਸਿਮਟਿਆ ਹੋਇਆ ਸੀ, ਭਾਵੇਂ ਰਿਹਾਇਸ਼ ਸੀ ਤੇ ਭਾਵੇਂ ਬਾਜ਼ਾਰ ਸੀ। ਪਰ ਅੱਜ ਬਠਿੰਡੇ ਦੇ ਬਾਜ਼ਾਰ ਉੱਥੇ ਹੀ ਨੇ, ਲੋਕ ਬਾਹਰ ਕਲੋਨੀਆਂ ਦੇ ਵਿੱਚ ਚਲੇ ਗਏ, 70-80% ਪਾਪੂਲੇਸ਼ਨ ਬਾਹਰ ਕਲੋਨੀਆਂ ਦੇ ਵਿੱਚ ਚਲੀ ਗਈ, ਤਾਂ ਸਾਨੂੰ ਬਾਜ਼ਾਰ ਵੀ ਬਾਹਰ ਲਿਜਾਣੇ ਪੈਣਗੇ। ਇਸ ਲਈ ਇਹ ਇੱਕ ਸਮੇਂ ਦੀ ਲੋੜ ਹੈ ਕਿ ਬਠਿੰਡਾ ਸ਼ਹਿਰ ਨੂੰ ਖੁੱਲ੍ਹਾ ਡੁੱਲ੍ਹਾ ਬਣਾਇਆ ਜਾਵੇ, ਬਠਿੰਡੇ ਦੇ ਵਿੱਚ ਖੁੱਲ੍ਹੀਆਂ ਸੜਕਾਂ ਹੋਣ, ਖੁੱਲ੍ਹੇ ਬਾਜ਼ਾਰ ਹੋਣ, 100-100 ਫੁੱਟ ਰੋਡ ਹੋਣ, ਵੱਡੀਆਂ ਸੜਕਾਂ, ਖੁੱਲ੍ਹੇ ਬਾਜ਼ਾਰ ਤੇ ਖੁੱਲ੍ਹੀ ਪਾਰਕਿੰਗ ਹੋਵੇ। ਉਹ ਤਾਂ ਹੀ ਪੋਸੀਬਲ ਹੈਗਾ ਕਿ ਜੇ ਬਠਿੰਡਾ ਗਰੋ ਹੋਊਗਾ। ਇਸ ਲਈ ਮੈਨੂੰ ਇਹ ਲੱਗਦਾ, ਮੈਂ ਕਿਸੇ ਇੱਕ ਸਾਈਡ ਦੀ ਹਮਾਇਤ ਨਹੀਂ ਕਰਦਾ, ਕਿਸੇ ਵੀ ਸਾਈਡ ਤੇ, ਜਿਹੜੀ ਸਾਈਡ ਤੇ ਉਹ ਗੌਰਮੈਂਟ ਨੇ ਡਿਸਾਈਡ ਕਰਨਾ ਹੈ ਕਿਹੜੀ ਸਾਈਡ ਕਨਵੀਨੀਐਂਟ ਹੈਗੀ। ਮੈਨੂੰ ਲੱਗਦਾ ਮਲੋਟ ਰੋਡ ਇਸ ਲਈ ਕਨਵੀਨੀਐਂਟ ਹੈਗੀ ਕਿ ਉੱਥੇ ਦੋ ਤਿੰਨ ਨੈਸ਼ਨਲ ਹਾਈਵੇ ਪੈਂਦੇ ਨੇ। ਇਸ ਲਈ ਇਹ ਇੱਕ ਸਮੇਂ ਦੀ ਰਿਕੁਆਇਰਮੈਂਟ ਹੈਗੀ ਕਿ ਬਠਿੰਡੇ ਦੇ ਬੱਸ ਸਟੈਂਡ ਨੂੰ ਇੱਕ ਬਾਹਰਲੀ ਸਾਈਡ ਤੇ ਲਿਜਾਇਆ ਜਾਵੇ ਤੇ ਦੋ ਬੱਸ ਸਟੈਂਡ ਮਿਲਣ। ਮੈਨੂੰ ਲੱਗਦਾ ਕੁਝ ਲੋਕੀ ਜਿਹੜੇ ਵਿਰੋਧ ਕਰ ਰਹੇ ਨੇ, ਉਹ ਬਿਨਾਂ ਵਜ੍ਹਾ ਹੀ ਵਿਰੋਧ ਕਰ ਰਹੇ ਨੇ, ਜਾਂ ਕੁਝ ਲੋਕਾਂ ਦਾ ਇਹ ਕੰਮ ਹੁੰਦਾ, ਉਹਨਾਂ ਦੀ ਡਿਊਟੀ ਹੁੰਦੀ ਹੈ, ਫੰਡਾਮੈਂਟਲ ਡਿਊਟੀ ਹੁੰਦੀ ਹੈ ਕਿ ਉਹ ਵਿਰੋਧੀ ਪਾਰਟੀ 'ਚ ਹੋਣ ਕਰਕੇ ਉਹਨਾਂ ਨੇ ਲੋਕਾਂ ਦਾ ਰੁੱਖ ਦੇਖ ਕੇ, ਕੁਝ ਲੋਕਾਂ ਨੂੰ ਦੇਖ ਕੇ ਵਿਰੋਧ ਕਰਨਾ ਹੁੰਦਾ। ਸੋ ਮੇਰਾ ਇਹੀ ਕਹਿਣਾ ਹੈ ਕਿ ਬੱਸ ਸਟੈਂਡ, ਨਵਾਂ ਬੱਸ ਸਟੈਂਡ ਬਣਨਾ ਸਮੇਂ ਦੀ ਰਿਕੁਆਇਰਮੈਂਟ ਹੈ।